ਦੋਸਤੋ, ਜੇਕਰ ਤੁਸੀਂ ਨੇ ਸਮਾਂ ਰਹਿੰਦੇ ਜ਼ਿੰਦਗੀ ਦੇ ਵਿੱਚ ਸਮਾਂ ਨਾ ਸੰਭਾਲਿਆ ਤਾਂ ਠੀਕ ਉਸੇ ਤਰ੍ਹਾਂ ਹੋਊ ਜਿਵੇਂ ਆ ਟਰੱਕ ਵਾਲਿਆਂ ਨਾਲ ਹੋਈ ਹੈ। ਦੋਸਤੋ, ਕਹਿੰਦੇ ਜ਼ਿੰਦਗੀ ਇੱਕ ਮੌਕਾ ਦਿੰਦੀ ਹੁੰਦੀ ਹੈ, ਜੇਕਰ ਅਸੀਂ ਉਸ ਮੌਕੇ ਨੂੰ ਨਹੀਂ ਸੰਭਾਲਦੇ ਤਾਂ ਸਾਡਾ ਹਾਲ ਵੀ ਐਸੇ ਤਰ੍ਹਾਂ ਦਾ ਹੀ ਹੋ ਜਾਂਦਾ ਹੈ। ਆਹ ਦੇਖੋ, ਇਹ ਇੱਕ ਸਿੱਖਿਆ ਹੈ ਦੋਸਤੋ, ਇਹ ਇਕੱਲੇ ਟਰੱਕ ਵਾਲਿਆਂ ਤੇ ਲਾਗੂ ਨਹੀਂ ਹੁੰਦੀ, ਇਹ ਜ਼ਿੰਦਗੀ ਦੇ ਵਿੱਚ ਲਾਗੂ ਵੀ ਹੁੰਦੀ ਹੈ। ਦੇਖੋ, ਪੁਲ ਦੇ ਉੱਤੇ ਲੋਕ ਦੇਖ ਰਹੇ ਨੇ, ਥੱਲੇ ਟਰੱਕ ਫਸਿਆ ਹੋਇਆ ਹੈ ਤੇ ਟਰੱਕ ਦੇ ਵਿੱਚ ਮਿੱਟੀ ਲੋਡ ਹੈਗੀ, ਮਿੱਟੀ ਨੂੰ ਉਤਾਰਨ ਤੇ ਲੱਗੇ ਹੋਏ ਨੇ ਟਰੱਕ ਦੀ ਪਰਵਾਹ ਕਰਦੇ ਹੋਏ। ਉਹਨਾਂ ਨੂੰ ਆਉਣ ਵਾਲੇ ਖਤਰੇ ਦਾ ਕੋਈ ਪਤਾ ਨਹੀਂ। ਦੇਖੋ, ਇੱਕ ਬੰਦਾ ਭੱਜ ਕੇ ਨਿਕਲ ਗਿਆ, ਪਰ ਦੂਜੇ ਬੰਦੇ ਜਿਹੜੇ ਉਹ ਹਜੇ, ਦੇਖੋ ਹੁਣ ਹਟ ਵੀ ਗਏ, ਉਹ ਮਿੱਟੀ ਉਤਾਰਨੋਂ ਹਟ ਵੀ ਗਏ। ਉਹ ਸੋਚ ਰਹੇ ਨੇ ਵੀ ਯਾਰ ਖਾਲੀ ਕਰਿਆ ਜਾਵੇ ਟਰੱਕ ਨੂੰ ਜਾਂ ਉੱਤਰ ਕੇ ਭੱਜਿਆ ਜਾਵੇ ਜਾਂ ਰਿਹਾ ਕੀ ਕਹਾਣੀ ਆ, ਮਤਲਬ ਸੋਚ ਰਹੇ ਨੇ, ਸ਼ਸ਼ੋਪੰਜ ਚ ਨੇ। ਦੇਖੋ, ਪਾਣੀ ਦੂਜੇ ਪਾਸੋਂ ਦੀ ਵੀ ਆ ਗਿਆ। ਉਹ ਟਰੱਕ ਆਲੋਂ ਦੁਆਲੋਂ ਪਾਣੀ ਨੇ ਬਿਲਕੁਲ ਘੇਰ ਲਿਆ, ਪਰ ਇੱਕ ਬੰਦਾ ਜਿਹੜਾ ਨਿਕਲ ਕੇ ਉਹ ਸੇਫ ਹੋ ਗਿਆ, ਇੱਕ ਪਾਸੇ ਹੋ ਗਿਆ, ਪਰ ਉਹ ਦੂਜੇ ਬੰਦੇ ਨੇ ਹਜੇ ਵੀ, ਉਹ ਹਜੇ ਵੀ ਦੇਖੋ ਪਾਣੀ ਦੇ ਵਿੱਚ ਖੜੇ ਨੇ। ਹੁਣ ਉਹਨਾਂ ਨੇ ਲਾਹੁਣਾ ਤਾਂ ਬੰਦ ਕਰਤਾ, ਪਰ ਹਜੇ ਵੀ ਉਹ ਸ਼ਸ਼ੋਪੰਜ ਚ ਨੇ ਵੀ ਯਾਰ ਟਰੱਕ ਨੂੰ ਛੱਡ ਕੇ ਜਾਈਏ ਜਾਂ ਟਰੱਕ ਨੂੰ ਅਨਲੋਡ ਕਰਕੇ ਬਾਹਰ ਕੱਢ ਲਈਏ। ਦੇਖੋ, ਪੂਰੀ ਤਰ੍ਹਾਂ ਫਸ ਗਏ। ਇਸੇ ਤਰ੍ਹਾਂ ਜ਼ਿੰਦਗੀ ਦੇ ਵਿੱਚ ਵੀ ਸਿਗਨਲ ਸਾਨੂੰ ਮਿਲਦੇ ਨੇ ਕਿ ਜ਼ਿੰਦਗੀ 'ਚ ਕਰਨਾ ਕੀ ਆ ਹੁਣ, ਪਰ ਅਸੀਂ ਉਹ ਚੀਜ਼ ਨੂੰ ਅਵੋਇਡ ਕਰਦੇ ਹਾਂ, ਉਹ ਚੀਜ਼ ਨੂੰ ਅਣਦੇਖਿਆ ਕਰ ਦਿੰਦੇ ਹਾਂ। ਦੇਖੋ, ਹੁਣ ਬਿਲਕੁਲ ਫਸ ਗਏ। ਆਲੇ ਦੁਆਲੇ ਤੁਸੀਂ ਪਾਣੀ ਦੀ ਧੱਕ ਦੇਖ ਸਕਦੇ ਹੋ ਕਿੰਨੀ ਤਕੜੀ ਹੈ। ਸੋ ਜ਼ਿੰਦਗੀ ਦੇ ਵਿੱਚ ਸਹੀ ਸਮੇਂ ਤੇ ਜੇਕਰ ਤੁਸੀਂ ਸਹੀ ਫੈਸਲਾ ਨਹੀਂ ਲਓਗੇ ਤਾਂ ਤੁਹਾਨੂੰ ਕਿਸ ਖਤਰੇ ਦਾ, ਦੇਖੋ ਟਰੱਕ ਦਾ ਮੂੰਹ ਵੀ ਉਹ ਹੋ ਗਿਆ, ਮੂੰਹ ਪਲਟ ਗਿਆ। ਹੁਣ ਉਹਨੂੰ ਪਤਾ ਲੱਗ ਗਿਆ ਵੀ ਹੁਣ ਖਤਰਾ ਹੈ, ਹੁਣ ਨਹੀਂ ਬਚ ਸਕਦੇ। ਦੇਖੋ, ਹੁਣ ਨਿਕਲਣ ਦੀ ਕੋਸ਼ਿਸ਼ ਕਰ ਰਹੇ ਨੇ। ਦੇਖੋ, ਹੁਣ ਪਾਣੀ ਧੱਕ ਧੱਕ ਕੇ ਲਿਜਾ ਰਿਹਾ, ਹੁਣ ਪਾਣੀ ਪੈਰ ਨਹੀਂ ਲੱਗਣ ਦੇ ਰਿਹਾ ਉਹਨਾਂ ਦੇ। ਪਰ ਫੇਰ ਵੀ ਦੇਖੋ, ਪਰ ਫੇਰ ਵੀ ਬਚਤ ਰਹਿ ਗਈ, ਬੰਦਿਆਂ ਨੇ ਆਪਣੇ ਆਪ ਨੂੰ ਸੇਵ ਕਰ ਲਿਆ।